ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਲਾਈਆਣਾ, ਇਹ ਪਿੰਡ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਤੇ ਮੁਕਤਸਰ ਤੋਂ ਬਠਿੰਡੇ ਵਾਲੇ ਜਿਹੜਾ ਰੋਡ ਹੈ, ਉਸ ਰੋਡ ਦੇ ਉੱਤੇ ਉਸ ਸੜਕ ਤੇ ਆਉਂਦਾ ਹੈ। ਭਲਾਈਆਣਾ ਪਿੰਡ ਦਾ ਨਾਮ ਹੈ ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਜੀ ਹੋਰੀ ਡੇਅਰੀ ਫਾਰਮ ਦਾ ਕੰਮ ਕਰਦੇ ਆ। ਹੁਣ ਤੱਕ ਇਹਨਾਂ ਨੇ ਬਠਿੰਡੇ ਸ਼ਹਿਰ ਦੇ ਵਿੱਚ ਇਹਨਾਂ ਦੀ ਆਪਦੀ ਉੱਥੇ ਡੇਅਰੀ ਸੀ, ਜਿਹਦੇ ਕਰਕੇ ਘਰਾਂ ਦੇ ਵਿੱਚ ਦੁੱਧ ਜਾਂਦਾ ਸੀ। ਪਰ ਹੁਣ ਥੋੜਾ ਮੱਝਾਂ ਵਾਲੇ ਪਾਸਿਓਂ ਧਿਆਨ ਘਟਾ ਕੇ ਬਾਈ ਜੀ ਕਹਿੰਦੇ ਵੀ ਗਾਵਾਂ ਦਾ ਫਾਰਮ ਬਣਾਉਣ ਦਾ ਮੂਡ ਹੈ, ਜਿਹਦੇ ਕਰਕੇ ਅੱਜ ਮੱਝਾਂ ਵਿਕਾਊ ਕੀਤੀਆਂ ਚਾਰ, ਚਾਰੇ ਹੀ ਸੂਈਆਂ ਸਵਾਈਆਂ। ਜਿੰਨਾ ਕੁ ਦੁੱਧ ਇਸ ਟਾਈਮ ਇਹ ਦੇ ਰਹੀਆਂ ਉਹ ਬਾਈ ਤੁਹਾਨੂੰ ਦੱਸ ਦੂਗਾ। ਬੇਨਤੀ ਹੱਥ ਬੰਨ੍ਹ ਕੇ ਹਰੇਕ ਵੀਡੀਓ 'ਚ ਹੁੰਦੀ ਹੈ, ਪਸ਼ੂ ਖਰੀਦਣਾ, ਸੂਆ ਸਵਾਇਆ ਖਰੀਦਣਾ ਤਾਂ ਦੁੱਧ ਜਿੰਨਾ ਇੱਥੋਂ ਦੱਸਾਂਗੇ, 2 ਟਾਈਮ ਚੋਲੋ, 3 ਟਾਈਮ ਚੋਲੋ, ਤੁਹਾਡਾ ਹੱਕ ਆ ਵੀ ਤੁਸੀਂ ਤਸੱਲੀ ਕਰਕੇ ਖਰੀਦੋ। ਆਪਦੇ ਘਰੇ ਲਿਜਾ ਕੇ ਦੁੱਧ ਤੁਸੀਂ ਵੱਧ ਚੋਣੇ ਆ ਜਾਂ ਤੁਹਾਡੀ ਸੇਵਾ ਨਾਲ ਘੱਟ ਜਾਂਦੀਆਂ, ਉਹ ਜਿਹੜਾ ਉਹ ਕੁਛ ਕਹਿ ਨਹੀਂ ਸਕਦੇ ਹੁੰਦੇ। ਮਤਲਬ ਇੱਥੇ ਜਿੰਨਾ ਹਾਜ਼ਰ ਦੁੱਧ ਆ ਉਹ ਤੁਸੀਂ ਚੋ ਕੇ ਲੈ ਸਕਦੇ ਹੋ ਤੇ ਉਹ ਤੁਹਾਡਾ ਹੱਕ ਵੀ ਹੈ। ਆਓ ਬਾਈ ਤੋਂ ਜਾਣਕਾਰੀ ਲਈਏ। ਪਹਿਲੇ ਨੰਬਰ ਤੇ ਇੱਕ ਬਾਹਰ ਮੱਝ ਜਿਹੜੀ ਸਾਡੀ ਖੋਲੀ ਵੀ ਹੈ, ਇਸੇ ਤੋਂ ਸ਼ੁਰੂਆਤ ਕਰ ਲੈਂਦੇ ਹਾਂ। ਉਦੋਂ ਬਾਅਦ 'ਚ ਤਿੰਨ ਮੱਝਾਂ ਹੋਰ ਤੁਹਾਨੂੰ ਦਿਖਾ ਦੂੰਗਾ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਵੀਰੇ।
ਸਤਿ ਸ਼੍ਰੀ ਅਕਾਲ ਜੀ ਬਾਈ, ਹੋਰ ਠੀਕ ਹੋ? ਭੁਪਿੰਦਰ ਸਿੰਘ ਵੀਰੇ, ਪਿੰਡ ਭਲਾਈਆਣਾ।
ਠੀਕ ਹੈ ਭੁਪਿੰਦਰ ਬਾਈ, ਡੇਅਰੀ ਫਾਰਮ ਦਾ ਕੰਮ ਫਿਰ ਕਿੰਨਾ ਕੁ ਚਿਰ ਹੋ ਗਿਆ ਕਰਦਿਆਂ ਨੂੰ?
ਆਪਾਂ ਨੂੰ ਬਈ ਹੋ ਗਏ 2-2.5 ਸਾਲ, ਪਰ ਜਿੰਨੇ ਇਹ ਪਸ਼ੂ ਆ ਸਾਰੇ ਆਪਣੇ ਘਰ ਦੇ ਹੀ ਆ ਸਾਰੇ।
ਅੱਛਾ, ਕਰਦੇ ਉਹਨਾਂ ਤੋਂ ਸ਼ੁਰੂ ਕੀਤਾ ਸੀ, ਹੁਣ ਫਿਰ ਗਾਵਾਂ ਵਧਾਉਣ ਦਾ ਇਰਾਦਾ?
ਹਾਂ, ਇਹ ਪਹਿਲਾਂ ਇਹਨਾਂ ਤੋਂ ਸ਼ੁਰੂ ਕੀਤਾ ਆਪਾਂ। ਗਾਵਾਂ ਹਾਂਜੀ ਬਈ, ਹੁਣ ਮੈਂ ਕੰਪਨੀ ਨਾਲ ਕਰ ਲਿਆ, ਫਿਰ ਮੇਰਾ ਗਾਵਾਂ ਦਾ ਇਰਾਦਾ ਹੋ ਗਿਆ।
ਅੱਛਾ, ਪਹਿਲਾਂ ਉਹ ਜਿਹੜਾ ਉਹ ਘਰਾਂ 'ਚ ਦੁੱਧ ਸੀ ਤੇ ਹੁਣ ਕੰਪਨੀ ਨੂੰ ਪਾਉਣਾ ਤਾਂ ਫਿਰ ਗਾਵਾਂ ਦਾ ਸ਼ੁਰੂ ਕਰ।
ਹਾਂਜੀ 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 ਬਈ।
ਅੱਛਾ ਵੀਰ, ਜਿਹੜੀ ਅੱਜ ਹੁਣ ਇਹ ਮੱਝ ਆਪਾਂ ਪਹਿਲੇ ਨੰਬਰ ਤੇ ਦਿਖਾਉਣੀ ਹੈ, ਕਿੰਨਵਾਂ ਸੂਆ ਸੂਈ ਹੈ ਬਾਈ?
ਹਾਂਜੀ, ਇਹ ਬਈ ਚੌਥੇ ਸੂਏ ਸੂਈ ਆ ਆਪਣੇ ਕੋਲ ਜੀ।
ਚੌਥਾ ਸੂਆ ਸੂਈ ਹੈ।
ਹਾਂ ਹਾਂਜੀ ਹਾਂਜੀ ਹਾਂਜੀ।
ਅੱਜ ਦਿਨ ਕਿੰਨੇ ਹੋ ਗਏ ਹੋਣਗੇ ਬਾਈ ਸੂਈ?
ਇਹਨੂੰ 20 ਕੁ ਦਿਨ ਦੇ ਆਸੇ ਪਾਸੇ ਹੋ ਗਏ ਬਈ।
ਹੁਣ ਦੁੱਧ ਕਿੰਨਾ ਦੇ ਰਹੀ ਹੋਊਗੀ?
ਇਹ ਬਈ ਹੈਗੀ ਹੈ 13 ਤੋਂ 14 ਲੀਟਰ ਤੇ ਹੈਗੀ ਹੈ, ਪਰ ਇਹ 17 ਲੀਟਰ 18 ਤੱਕ ਜਾਂਦੀ ਹੈ ਆਪਣੀ।
ਠੀਕ ਹੈ, ਦੁੱਧ ਹਜੇ ਵਧੂਗੀ।
ਹਾਂਜੀ ਹਾਂਜੀ, ਵਧੂਗੀ ਜੀ।
ਠੀਕ ਹੈ, ਬੱਚਾ ਇਹਨੇ ਕੱਟਾ ਦਿੱਤਾ ਮੈਨੂੰ ਲੱਗਦਾ ਨਾ।
ਬੱਚਾ ਕੱਟਾ ਹਾਂਜੀ।
ਠੀਕ ਹੈ, ਤੋਰ ਦੀ ਬਾਈ। ਰੇਟ ਬਾਈ ਇਹਨਾਂ ਦਾ ਕੀ ਰੱਖੋਗੇ?
ਰੇਟ ਬਈ ਆਪਾਂ ਸਾਰੀਆਂ ਦੇ ਫੋਨ ਤੇ ਕਰ ਲਾਂਗੇ, ਆਪਾਂ ਇੱਕ ਨੰਬਰ ਵਾਈਜ਼ ਦੱਸ ਦਾਂਗੇ ਆਪਾਂ ਵੀ 1 ਨੰਬਰ 2 ਨੰਬਰ, ਗੱਲ ਆਪਾਂ ਫੋਨ ਤੇ ਕਰ ਲਾਂਗੇ।
ਸੋ ਦੋਸਤੋ, ਰੇਟ ਰਹੂਗਾ ਫੋਨ ਤੇ। 13 ਤੋਂ 14 ਲੀਟਰ ਦੁੱਧ, 20 ਦਿਨਾਂ ਦੀ ਸੂਈ, ਚੌਥਾ ਸੂਆ ਮੱਝ ਥੱਲੇ ਹਾਜ਼ਰ ਹੈ। ਪੁੜਿਆਂ ਦੀ ਸ਼ੇਪ ਵੀ ਦੱਸਦੀ ਹੈ, ਹਵਾਨੇ ਦਾ ਆਕਾਰ ਵੀ ਦੱਸਦਾ, ਮੱਝ ਦੁੱਧ ਵਾਲੀ ਹੈ, ਕੋਲੋਂ ਆ ਕੇ ਤੁਸੀਂ ਪਾਸ ਕਰਨੀ ਹੈ। ਵੀਰੇ ਬੱਚਾ ਇੱਕ ਸਾਈਡ ਤੇ ਰਹਿਣ ਦੇ। ਸੋ ਫੇਰ ਮੱਝ ਦਾ ਢਾਂਚਾ ਦੇਖੋ, ਲੰਬਾਈ ਬਹੁਤ ਹੈ ਮੱਝ ਦੀ, ਹਾਈਟ ਮੀਡੀਅਮ ਠੀਕ ਹੈ। ਹਵਾਨਾ ਇੱਥੋਂ ਵੀ ਦੇਖੋ, ਜਾਣ ਦੇ ਗੇਟ ਤੱਕ ਵੀਰੇ, ਬੈਕ ਸਾਈਡ ਤੋਂ ਵੀ ਹਵਾਨਾ ਤੋਂ। ਸੋ ਇਹ ਪਹਿਲੇ ਨੰਬਰ ਤੇ ਮੱਝ ਤੁਹਾਨੂੰ ਦਿਖਾ ਰਹੇ ਹਾਂ ਵੱਧ। ਸੋ ਇਹਦਾ ਢਾਂਚਾ, ਥਣ, ਹਵਾਨਾ ਤੁਸੀਂ ਦੇਖ ਲਓ। ਲੈ ਚੱਲ ਬਾਈ ਗੇਟ ਤੇ, ਬਸ ਬੰਨ ਇਹਨੂੰ। ਸੋ ਇਹ ਪਹਿਲੇ ਨੰਬਰ ਤੇ ਮੱਝ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ ਤੇ ਇਹ ਤਾਜੀ ਸੂਈ ਵੀ ਹੈ।
ਬੰਨ੍ਹ ਦੇ ਬਾਈ ਇਹਨੂੰ। ਜਿਹੜੀ 2 ਨੰਬਰ ਤੇ ਮੱਝ ਖੋਲਾਂਗੇ ਬਾਈ, ਉਹਦੀ ਕੀ ਡਿਟੇਲ ਆ, ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਉਹਨੂੰ ਵੀ ਬਾਈ ਆਹੀ 20-25 ਦੇ ਆਸੇ-ਪਾਸੇ ਦਿਨਾਂ ਦੇ ਹੋ ਗਏ।
ਠੀਕ ਹੈ।
ਸਾਰੀਆਂ ਬਸ ਆਹੀ 5-5 4-4 ਦਿਨਾਂ ਦੇ ਆਸੇ-ਪਾਸੇ ਸੂਈਆਂ।
ਅੱਛਾ, ਦੁੱਧ ਉਹਦੇ ਥੱਲੇ ਹੁਣ ਕਿੰਨਾ?
ਉਹਦੇ ਥੱਲੇ ਬਾਈ ਹੈਗਾ 10 ਲੀਟਰ ਵਾਂਗੂ ਹੈਗਾ ਜੀ ਹਜੇ ਵੀ।
10 ਲੀਟਰ।
ਹਾਂ, 12 ਲੀਟਰ ਵਾਂਗੂ ਦੁੱਧ ਉਹ ਵੀ ਕਰ ਜਾਂਦੀ ਹੈ।
ਠੀਕ ਹੈ।
ਹਾਂ,
ਬੱਚਾ ਇਹਦਾ ਬਾਈ?
ਇਹਦਾ ਬੱਚਾ ਬਈ ਮੁੱਕ ਗਿਆ ਸੀਗਾ।
ਠੀਕ ਹੈ।
ਹਾਂ,
ਸੋ ਦੋਸਤੋ 10 ਲੀਟਰ ਦੁੱਧ ਇਸ ਟਾਈਮ। ਬੱਚਾ ਇਹਦਾ ਬਾਈ ਕੱਟਾ ਸੀ ਜਾਂ ਕੱਟੀ ਸੀ?
ਇਹਦੇ ਕੱਟਾ ਸੀਗਾ ਜੀ, ਇਹ ਮੁੱਕ।
ਠੀਕ ਹੈ। ਸੋ ਬੱਚਾ ਕੱਟਾ ਸੀ ਤੇ ਉਹ ਚੜ੍ਹਾਈ ਕਰ ਗਿਆ। ਇਹ ਮੀਡੀਅਮ ਜੀ ਹਾਈਟ, ਬਾਹਲਾ ਵੱਡਾ ਕੱਦ ਕਾਠ ਨਹੀਂ ਇਸ ਮੱਝ ਦਾ, ਉਸ ਹਿਸਾਬ ਤੇ ਇਹਦੇ ਹਵਾਨੇ ਦੀ ਤੇ ਤੁਸੀਂ ਇਹਦੇ ਢਾਂਚੇ ਦੀ ਜੱਜਮੈਂਟ ਕਰਿਓ। ਜੋ ਮੈਂ ਦੇਖ ਰਿਹਾ ਦੋਸਤੋ, ਇਹਦੇ ਬਹਿਣੀ ਵਾਲੇ ਪਾਸੇ ਮੂਹਰਲੇ ਥਣ ਨਾਲ ਇੱਕ ਸ਼ਾਖ ਜੁੜੀ ਵੀ ਹੈ, ਦੋ ਮੂੰਹ ਦਿਸਦੇ ਆ ਥਣ ਦੇ। ਬਾਈ ਧਾਰ ਉਹਦੇ ਚੋਂ ਆਉਂਦੀ ਹੈ ਜਿਹੜਾ ਥਣ ਨਾਲ ਜੁੜਿਆ ਹੋਇਆ?
ਧਾਰ ਬਾਈ ਹਾਂਜੀ, ਉਹਦੇ ਦੋ ਆਉਂਦੀਆਂ ਥਾਂ ਤੇ ਇੱਕ ਚ।
ਸੋ ਦੋ ਧਾਰਾਂ ਆਉਂਦੀਆਂ ਦੋਸਤੋ। ਥਣ ਜਿਹੜਾ ਉਹ ਇਧਰਲੇ ਪਾਸੇ ਤੁਸੀਂ ਦੇਖ ਲਓ ਨਾਲ ਜੁੜਿਆ ਹੋਇਆ ਹੈ। ਇੱਥੋਂ ਹੁਣ ਕਲੀਅਰ ਹੋ ਗਿਆ, ਬਾਕੀ ਆ ਕੇ ਪਾਸ ਕਰ ਲਿਓ। ਸੋ ਇਹ ਮੱਝ ਜਿਹੜੀ ਛੋਟੇ ਕੱਦ ਕਾਠ 'ਚ ਵਿਕਰੀ ਵਾਸਤੇ ਦੋਸਤੋ, ਤੇ ਦੁੱਧ 10 ਕਿਲੋ ਇਸ ਟਾਈਮ ਹੈਗਾ। ਬੱਚਾ ਕੱਟਾ ਸੀ ਪਰ ਉਹ ਇਸ ਟਾਈਮ ਨਹੀਂ ਹੈਗਾ ਨਾਲ, ਬਿਨਾਂ ਕੱਟੇ ਤੋਂ ਹੀ ਇਹਨੂੰ ਚੋਂਦੇ ਆ ਵੀਰ ਹੋਰੀ। ਤੁਸੀਂ ਇਹਨੂੰ ਇੱਥੇ ਹੀ ਦੋ ਟਾਈਮ ਚੋ ਲਿਓ। ਬੰਨ੍ਹ ਦੇ ਬਾਈ ਇਹਨੂੰ। ਸੋ 2 ਨੰਬਰ ਤੇ ਸੀ ਬਾਈ। ਜਿਹੜੀ 3 ਨੰਬਰ ਤੇ ਮੱਝ ਵੀਰ ਖੋਲੂਗਾ, ਉਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀ ਬਾਈ ਉਹੀ ਸੇਮ ਓਨੇ ਕੁ ਦਿਨ ਹੋ ਗਏ, ਬਸ ਉਹੀ ਜੋ ਤੁਹਾਨੂੰ ਦੱਸਿਆ ਸੀ ਵੀ 4-5 ਦਿਨਾਂ ਦਾ ਫਰਕ ਹੈ ਸਾਰੀਆਂ ਦਾ ਆਪਸ ਵਿੱਚ, 20-20, 25-25 ਦਿਨ ਜੇ ਹੋਏ ਇਹਨਾਂ ਨੂੰ।
ਠੀਕ ਹੈ, ਯਾਨੀ 15 ਤੋਂ 25 ਦਿਨ ਦੇ ਵਿੱਚ ਵਿੱਚ ਦੀਆਂ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਕਿੰਨਾ ਦੁੱਧ ਹੋਊਗਾ ਇਹਦੇ ਥੱਲੇ?
ਇਹ ਬਈ ਕਰ ਜੂਗੀ ਪੀਕ ਤੇ 14 ਲੀਟਰ ਦੇ ਆਸ-ਪਾਸ ਕਰ ਜਾਂਦੀ ਹੈ।
ਇਹਦੇ ਨਾਲ ਬੱਚਾ ਕੀ ਹੈ ਬਾਈ?
ਇਹਦਾ ਵੀ ਬਈ ਕੱਟਾ ਸੀਗਾ, ਉਹ ਵੀ ਮੁੱਕ ਗਿਆ ਜੀ।
ਅੱਛਾ, ਇਹ ਬਿਨਾਂ ਬੱਚੇ ਤੋਂ ਮਿਲ ਪੈਂਦੀਆਂ ਸਹੀ?
ਹਾਂਜੀ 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 ਬਿਲਕੁਲ, ਤੁਸੀਂ ਹੁਣ ਵੀ ਮੁੰਡਾ ਸਾਹਮਣੇ ਹੱਥ ਲਾਉਂਦਾ, ਕੋਈ ਚੱਕਰ ਨਹੀਂ ਇਹਨੂੰ।
ਅੱਛਾ, ਠੀਕ ਹੈ।
ਹਾਂ,
ਤੋਰ ਦੇ ਬਈ ਅੱਗੇ ਨੂੰ। ਹੋਰ ਰੰਗ ਦੋਸਤੋ ਇਹਨਾਂ ਦੇ ਜਿਵੇਂ ਇਸ ਮੱਝ ਦਾ ਥੋੜਾ ਫਿੱਕਾ ਲੱਗੂਗਾ, ਇੱਕੋ ਥਾਂ ਤੇ ਪਸ਼ੂ ਬੱਝ ਕੇ ਰਹਿੰਦੇ ਆ, ਉਹਦੇ ਕਰਕੇ ਧੁੱਪ ਨਹੀਂ ਲੱਗਦੀ ਤੇ ਧੁੱਪ ਤੋਂ ਬਿਨਾਂ ਮੱਝ ਦਾ ਰੰਗ ਜਿਹੜਾ ਉਹ ਥੋੜਾ ਫਿੱਕਾ ਹੋ ਜਾਂਦਾ। ਇਹ ਬੂਰੀ ਨਹੀਂ ਗੀ, ਮੱਝ ਕਾਲੀ ਹੈ, ਰੰਗ ਫਿੱਕਾ ਹੋਇਆ ਹੋਇਆ। ਦੁੱਧ 12 ਕਿਲੋ ਇਸ ਟਾਈਮ, ਸੂਆ ਲਗਭਗ 20 ਦਿਨਾਂ ਦੇ ਆਸ-ਪਾਸ ਦਾ, 5-4 ਦਿਨ ਇੱਧਰ ਉੱਧਰ ਇਹ ਫਰਕ ਨਾਲ ਚਾਰੇ ਮੱਝਾਂ ਸੂਈਆਂ ਹੋਈਆਂ। ਦੁੱਧ 12 ਕਿਲੋ ਬਿਨਾਂ ਬੱਚੇ ਤੋਂ ਮਿਲਦੀ ਹੈ, ਪਰ ਸੀਲ ਸ਼ਰੀਫ ਇੰਨੀ ਕੁ ਹੈ ਵੀ ਭਾਵੇਂ ਐਵੇਂ ਚੋਣ ਬਹਿ ਜਾਓ, ਕੋਈ ਦਿੱਕਤ ਨਹੀਂ, ਤੇ ਚੋਣੀ ਤੁਸੀਂ ਇੱਥੇ ਹੀ ਹੈ। ਥਣ ਦਾ ਸਾਈਜ਼ ਇਹਦਾ ਤੁਸੀਂ ਦੇਖ ਲਓ, ਹਵਾਨਾ ਦੇਖ ਲਓ। ਰੰਗ ਬਾਰੇ ਮੈਂ ਪਹਿਲਾਂ ਦੱਸ ਹੀ ਦਿੱਤਾ ਵੀ ਥੋੜਾ ਫਿੱਕਾ ਰੰਗ ਹੈ। ਘੁਮਾ ਲਿਆ ਵੀਰੇ ਵਾਪਸ। ਸੋ ਇਹ 3 ਨੰਬਰ ਤੇ ਤੁਹਾਨੂੰ ਮੱਝ ਦਿਖਾ ਰਹੇ ਹਾਂ। ਨੰਬਰ ਵਾਈਜ਼ ਹੀ ਦੋਸਤੋ ਇਹ ਅਸੀਂ ਤੁਹਾਨੂੰ ਤੋਰ ਕੇ ਦਿਖਾਈਆਂ, ਤੇ ਨੰਬਰ ਵਾਈਜ਼ ਹੀ ਤੁਸੀਂ ਬਾਈ ਤੋਂ ਰੇਟ ਜਾਂ ਹੋਰ ਡਿਟੇਲ ਲੈਣੀ ਹੋਈ ਤਾਂ ਉਹ ਕਨਫਰਮ ਕਰ ਲਿਓ ਵੀ।
ਇਹ 3 ਨੰਬਰ ਤੇ ਸੀ। 4 ਨੰਬਰ ਤੇ ਇੱਕ ਹੋਰ ਮੱਝ ਤੁਹਾਨੂੰ ਦਿਖਾਉਣਾ ਜਿਹੜੀ ਬਾਈ 4 ਨੰਬਰ ਤੇ ਹੁਣ ਮੱਝ ਖੋਲ ਰਹੇ ਆ।
ਇਹਦਾ ਰਾਜੂ ਦੁੱਧ।
ਦੁੱਧ ਕਿੰਨਾ ਵੀਰੇ ਇਹਦਾ?
ਇਹ ਵੀ ਬਈ 12 ਤੋਂ 13 ਲੀਟਰ ਪੀਕ ਤੇ ਹੈਗਾ ਇਹਦਾ।
ਠੀਕ ਹੈ।
ਹਾਂ, ਤੇ
ਇਹਨੂੰ ਸੇਮ ਜਿਹੜੇ ਉਸੇ ਹਿਸਾਬ ਤੇ ਇਹ ਸੂਈ ਵੀ ਹੈ?
ਇਹ 10 ਲੀਟਰ, ਹਾਂ ਸੇਮ ਹੀ ਹੈ ਬਾਈ ਦਿਨ ਉਹੀ ਜਿਹੜੇ ਆਪਾਂ ਪਹਿਲਾਂ ਦੱਸੇ ਸੀ ਵੀ 20 ਤੋਂ 25 ਦਿਨ।
ਠੀਕ ਹੈ।
ਹਾਂ, ਇਹ ਹਜੇ ਵੀ 10 ਲੀਟਰ ਦੁੱਧ ਤਾਂ ਕਰੀ ਬੈਠੀ ਹੈ ਵੀ।
ਠੀਕ ਹੈ, ਕਮਾ ਲਿਆ ਬਾਈ।
ਹਾਂਜੀ
ਸੋ ਦੋਸਤੋ ਬਾਕੀ ਜੋ ਚੀਜ਼ ਹੈ ਉਹ ਤੁਸੀਂ ਦੇਖ ਲਓ, ਇਹਦੇ ਸਿੰਗ ਦੇਖ ਸਕਦੇ ਹੋ। ਇਹ ਵੀ ਦਰਮਿਆਨੇ ਜਿਹੇ ਕੱਦ 'ਚ ਹੈ। ਇਹਦੇ ਨਾਲ ਬੱਚਾ ਮੇਰੇ ਖਿਆਲ 'ਚ ਕੱਟੀ ਹੈ। ਸੋ ਦੁੱਧ ਜਿਹੜਾ ਉਹ ਇਸ ਟਾਈਮ ਹੈਗਾ ਉਹ ਤੁਸੀਂ ਇੱਥੇ ਚੋ ਲਿਓ।
ਹਾਂਜੀ, ਇਹਦੇ ਨਾਲ ਕੱਟੀ ਹੈ ਜੀ।
ਢਾਂਚਾ ਇਹਦਾ ਤੁਸੀਂ ਦੇਖ ਲਓ। ਇਹ ਮੱਝਾਂ ਬਾਈ ਨੇ ਸਾਰੀਆਂ ਜਿਹੜੀਆਂ ਚਾਰ ਨਗ ਹੁਣ ਵੇਚਣੇ ਆ। ਆਉਣ ਵਾਲੇ ਟਾਈਮ 'ਚ ਇੱਕ ਦੋ ਮੱਝਾਂ ਹੋਰ ਵੀ ਬਾਈ ਵੇਚੂਗਾ ਤੇ ਨਾਲ ਇੱਕ ਸਾਹੀਵਾਲ ਗਾਂ ਇੱਕ ਮਹੀਨਾ ਬਾਕੀ ਹੈ, ਉਹ ਵੀ ਵੇਚ ਦੇਣੀ ਹੈ। ਸੋ ਤੁਸੀਂ ਆ ਕੇ ਦੇਖਿਓ, ਭਲਾਈਆਣੇ ਚੋਂ ਤੁਹਾਨੂੰ ਇਹ ਜਿਹੜੀ ਵੀਡੀਓ ਦਿਖਾ ਰਹੇ। ਲੈ ਚੱਲ ਬਾਈ ਬੰਦੇ। ਫਿਕਸ ਜੇ ਹਵਾਨੇ ਦੀ ਮੱਝ ਹੈ। ਤੇ ਅੱਜ ਦੀ ਵੀਡੀਓ ਦੇ ਨਗ ਦੋਸਤੋ 4 ਵਿਕਰੀ ਵਾਲੇ ਸੀ। ਤੁਸੀਂ ਤਸੱਲੀ ਕਰਿਓ, ਜਿਹੜਾ ਪਸ਼ੂ ਤੁਹਾਨੂੰ ਜੱਚਦਾ ਹੈ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ, ਇਸ ਨੰਬਰ ਤੇ ਤੁਸੀਂ ਕਾਲ ਕਰੋਗੇ। ਧੰਨਵਾਦ ਦੋਸਤੋ, ਇਸ ਵੀਡੀਓ ਨੂੰ ਦੇਖਣ ਲਈ ਬਹੁਤ ਮਿਹਰਬਾਨੀ।